ਉਸੀ ਜੁੜੇ ਹੋ ਪਰਸ਼ਾਵਾਂ ਦੇ ਨਾਲ ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਅਤੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਮਿਲੀ ਜਾਣਕਾਰੀ ਦੇ ਮੁਤਾਬਕ ਹੈ ਗੁਰਦਾਸਪੁਰ ਦੇ ਪਿੰਡ ਨੰਗਲ ਬ੍ਰਾਹਮਣਾ ਦੇ ਇੱਕ ਨੌਜਵਾਨ ਦੀ ਇੰਗਲੈਂਡ ਦੇ ਵਿੱਚ ਸੜਕ ਹਾਸੇ 'ਚ ਮੌਤ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਕੇਸ਼ਵ ਸ਼ਰਮਾ ਜੋ ਕਿ ਸਟੱਡੀ ਵੀਜ਼ੇ 'ਤੇ ਇੰਗਲੈਂਡ ਗਿਆ ਸੀ ਅਤੇ ਉਹ ਦੋ ਪੈਣਾਂ ਦਾ ਇਕਲੌਤਾ ਪਰਾ ਸੀ ਅਤੇ ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਜਿੱਥੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਮ੍ਰਿਤਕ ਕੇਸ਼ਵ ਸ਼ਰਮਾ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਉਸ ਦਾ ਅੰਤਮ ਸੰਸਕਾਰ ਪੂਰੇ ਰੀਤੀ ਰਿਵਾਜ ਨਾਲ ਹੋ ਸਕੇ ਇੱਥੇ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਮ੍ਰਿਤਕ ਮਹਿਜ 3 ਮਹੀਨੇ ਪਹਿਲਾਂ ਹੀ ਇੰਗਲੈਂਡ ਗਿਆ ਸੀ ਕੁਝ ਮੌਕੇ ਦੀਆਂ ਤਸਵੀਰਾਂ ਪੜੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਂ ਦੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਪਰਸ਼ਾਵਾ ਚੈਨਲ ਤੇ ਜੁੜੇ ਰਹੋ ਸਾਡੇ ਨਾਲ ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ ਪਰਿਵਾਰ ਆਪਣਾ ਕੋਈ ਦੂਸਰਾ ਪਰਿਵਾਰ ਨਹੀਂਗਾ ਪਰ ਮੈਂ ਕੀ ਕੀ ਦੱਸ ਸਕਦਾ ਇਹ ਪਰਿਵਾਰ ਦਾ ਘਰ ਦਾ ਕੰਮ ਹੀ ਖਤਮ ਹੋ ਗਿਆ ਕੋਈ ਕੋ ਬਚਾ ਨਾ ਵਹਾਂ ਪਰ ਹੋ ਸਰ ਆਪਣੇ ਉਹ ਵੀ ਖੋਲਿਆ ਸਭ ਤੇ ਤੰਗੀ ਪਤਾ ਨਹੀਂ ਕਿ ਨਹੀਂ ਕਿ ਕੀ ਯੂਰਟ ਦਸ਼ਮਿੰਨੀ ਦੇ ਕਰ ਸਭ ਤੇ ਕੁਝ ਗੱਲ ਕਰਨ ਵਾਲੀ ਸੀ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਮਾਰੇ ਕਰ ਸਕਦਾ ਸਭ ਇਹ ਹੋ ਜਾਂਨੇ ਇੱਕ ਪਰਿਵਾਰ ਸੀ ਅਜੇ ਤੱਕ ਦੇ ਮੈਂ ਕੁਝ ਤੇ ਨਹੀਂ ਦੰਨ ਰਹਾ ਤੇ ਮਾਰਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਦੋਂ ਗੱਲ ਹੀ ਬਾਤ ਹੋ ਗਈ ਮਤਲਬ ਉਹ ਬਚਾ ਉਹ ਬਚਾ ਨਾ ਕੋਈ ਸੱਤ ਦੇ ਬਿਖ ਬਿਖ ਕਿ ਕੀ ਕਰਨੇ ਨੇ ਕੋਠੇ ਜਿਆਦਾ ਤਾਂ ਕੀ ਕਰਨੀਏ ਨਾ ਸਦੀ ਜਿਆਦਾ ਤਾਂ ਉਹ ਨੇ ਇਹ ਨਾ ਪੈਸੇ ਨਾ ਗੱਲਾਂ ਕਰਨੀਆਂ ਨਾ ਕੋਠੇ ਨੇ ਗੱਲਾਂ ਕਰਨੀਆਂ ਮੈਂ ਜੀ ਪ੍ਰਵੀਨ ਕੁਮਾਰ ਆ ਮੈਂ ਕੇਸ਼ਵ ਦਾ ਚਾਚਾ ਆ ਮੈਂ ਕੇਸ਼ਵ ਦਾ ਚਾਚਾ ਆ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਆਹੋਂ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਆਹੋਂ ਮੰਗ ਕਰਨਾ ਮੇਰਾ ਪੁੱਤ ਘਰ ਆ ਰਿਹਾ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗਈ ਮੇਰੇ ਪੁੱਤ ਦੀ ਮੇਰਾ ਪੁੱਤ ਘਰ ਉੱਪਰ ਜਾਵੇ ਆਈ ਰਿਹਾ ਹੋਏ ਹੱਥ ਜੋੜਨੇ ਆ ਪਰਮਾਤਮਾ ਇੰਗਲੈਂਡ 'ਚ ਮੇਰਾ ਪੁੱਤ ਪੜਨ ਵਾਸਤੇ ਗਿਆ ਦਾ ਤਿੰਨ ਸਾਲ ਦੀ ਸਟੱਡੀ ਸੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਤੇ 9 ਮਹੀਨੇ ਚੌਥਾ ਮਹੀਨਾ ਦਾ ਜਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬਰਾਖ ਹੋ ਗਿਆ ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਣ ਰਿਹਾ ਸੀ ਕਿਰੇ ਐਕਸੀਡੈਂਟ ਹੋ ਗਿਆ ਹੋਰ ਕੇਸ਼ੂ ਦੀ ਮੰਮੀ ਐ ਇੱਕ ਡੈਡੀ ਉਹਦਾ ਤਾਂ 2008 ਚ ਪੂਰਾ ਹੋ ਗਿਆ ਤਾਂ ਦੋ ਬੇਟੀਆਂ ਆਉਂਦੀਆਂ ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਛਾਬਿਆ ਮੈਂ ਕੁੜੀ ਨੂੰ ਮੰਗ ਲਣੇ ਆ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ ਤੁਹੇ ਇੱਕ ਸਾਲ ਨਾ ਪਾਲਿਆ ਤਾਂ ਮੈਂ ਛੁੱਟੀ ਲੈ ਕੇ ਆ ਜਾਵਾਂ ਮੈਂ ਚਾਹ ਠੀਕ ਹੈ ਮੇਰੀ ਭੜਾਈ ਵੀ 2 ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਵੀ ਨਾ ਛੁੱਟੀ ਮਰ ਜੇਗੀ ਨਾ ਮਾੜਾ ਮੈਂ ਚਾਹ ਠੀਕ ਹੈ ਪੁੱਤਰਾ ਅਸੀਂ ਮੰਗ ਲਨੇ ਆ ਰਿਸ਼ਤਾ ਲੱਭ ਕੇ ਤੇ ਅਸੀਂ ਲੜਾ ਰਿਸ਼ਤਾ ਲੱਭਿਆ ਆ ਅਸੀਂ ਬੁੱਕ ਵੀ ਕੀਤਾ ਹੋਟਲ ਐਗਰੀਮੈਂਟ ਵਾਸਤੇ ਉਹਦੇ ਇਹ ਪਹਨ ਆਏ ਵਰਤ ਗਿਆ ਸਾਡੇ ਨਾਲ ਸਾਡੇ ਸਾਰੇ ਕੰਮ ਇੱਥੇ ਦੂਰੇ ਰਹਿ ਗਏ ਪਰ ਮਾਰ ਮਾ ਗਾੜੀ ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ਼ ਕਰਾਂਗੇ ਇਸਾ ਡਾਪੋ ਦਾ ਘਰ ਪਹਚਾ ਦੋ ਅਹੀਂ ਦੇ ਬਰੇ ਅਹੀਂ ਅਹੀਂ ਕਾਹੀ ਜੋਗੇ ਨਹੀਂ ਭਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਬਹੁਤ ਪਿਆਰ ਹੀ ਜੀ ਉਹਦੇ ਨਾਲ ਸਾਡਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਾਂ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ ਜਾਂਦੀ ਵੜੀ ਦਾ ਤਾਂ ਅਸੀਂ ਫੇਸ ਦੇਖ ਲਈ ਵਿਚਾਰੇ ਦਾ ਕਿਉਂਕਿ ਇਦਾਂ ਦੇ ਪਰਿਵਾਰ ਦਾ ਬਹੁਤ بڑا ਹਾਲ ਆ ਜੀ ਇਦਾਂ ਜੇ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਕਿਸੇ ਤਰ੍ਹਾਂ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ